ਚਲੋ ਮੇਰਾ ਫੋਨ ਤਾਂ ਦਿਓ ਮੇਰਾ ਫੋਨ ਤਾਂ ਦਿਓ।
ਕੈਮਰਾ ਬੈਕ ਰੱਖੀ ਤੇ ਔਨ ਰੱਖੀ।
ਮੇਰਾ ਫੋਨ ਤਾਂ ਦਿਓ ਇੱਕ ਮਿੰਟ। ਮੇਰਾ ਪਾਜੀ ਇੱਕ ਮਿੰਟ ਫੋਨ। ਇਹਨਾਂ ਨੂੰ ਕਹਿ ਦਿਓ ਭੱਜ ਜਾਣਗੇ ਖਤਰਨਾਕ ਕੋਈ
ਤੂੰ ਆਪਣਾ ਕੰਮ ਕਰ ਅਸੀਂ ਆਪਣਾ ਕੰਮ ਕਰ ਰਹੇ ਹਾਂ।
ਸਰ ਪੀਵੀ 11 ਸੀਟੀ
ਹੈਲੋ।
ਲਾਓ ਮਸ਼ੀਨ ਲਾਓ ਜੀ।
ਚਲੋ ਮੈਂ ਨਹੀਂ ਬੋਲਦਾ ਆ ਲਓ। ਮੈਂ ਪਰ ਮੈਂ ਮੈਂ ਬਾਜੀ ਬਾਤ ਨਹੀਂ ਆਪਣੀ ਕੰਪਲੇਂਟ ਕੀਤੀ ਹੈ।
ਲਾਓ ਦਿਲੇਰ ਜੀ।
ਚਲੋ ਆ ਜਾਓ। ਉਹ ਘਰੇ ਜਨਾਬ।
ਲਾਓ ਭਾਜੀ ਲਾਓ।
ਲਾਓ ਮੂੰਹ ਲਾਓ। ਲਾ ਦੋ ਲਾ ਲਾ ਦੋ।
ਲਾਓ ਜੀ।
ਲਾ ਦੋ ਫੂਕ ਮਾਰ ਦੋ। ਫੂਕ ਤਾਂ ਮਾਰੋ।
ਬਾਹਰ ਨੂੰ ਮਾਰੋ ਸਰ ਬਾਹਰ
ਬਾਹਰ ਨੂੰ ਬਾਹਰ ਨੂੰ ਉਹ ਅੰਦਰ ਨੂੰ ਨਹੀਂ ਮਾਰਨੀ।
ਬਾਹਰ ਨੂੰ ਖਿੱਚੋ।
ਉਹ ਬਾਹਰ ਨੂੰ ਮਾਰੋ ਜੀ।
ਬਾਹਰ ਨੂੰ ਮਾਰ ਉਹ ਮਾਰਤਾ ਸੀ ਮਾਰ ਬਾਹਰ ਨੂੰ ਮਾਰ ਤੂੰ ਵੀ ਦੱਬ ਕੇ ਨਾ ਮਾਰ ਲੈਂਦਾ
ਬਾਹਰ ਨੂੰ ਮਾਰਤੀ ਜੀ।
ਫੂਕ ਮਾਰੋ।
ਭਾਜੀ ਮੇਰੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਮੇਰੇ ਫਾਦਰ ਚੀਫ ਇੰਜੀਨੀਅਰ ਨੇ ਚੰਡੀਗੜ੍ਹ ਮੈਂ ਖੁਦ ਸੀਨੀਅਰ ਮੈਨੇਜਰ ਹਾਂ ਐਚ ਡੀ ਐਫ ਉਹਨਾਂ ਦੀ ਕੋਈ ਗੱਡੀ ਤੇ ਕੁਛ ਨਹੀਂ ਲੱਗੀ।
ਆਪਣੀ ਗੱਡੀ 'ਚ ਮਾਰੀ ਇਹਨਾਂ ਨੇ ਮਾਰੀ ਹੈ ਬ੍ਰਦਰ ਮੇਰੀ ਗੱਡੀ 'ਚ ਵੱਜੀ ਆ।
ਆ ਦੇਖੋ
ਆਹ ਦੇਖੋ। ਠੀਕ ਆ ਮੈਂ ਕੋਲ ਹੀ ਖੜਾ।
ਤੁਹਾਡੀ ਗੱਡੀ ਤਾਂ ਲਿਆਓ ਕੀ ਕੀ ਬਚੀ ਹੈ?
ਉਹ ਝੂਠ ਥੋੜੀ ਬੋਲਦੇ ਨੇ ਜਿਹੜੇ ਹੁਣ ਤੁਹਾਨੂੰ
ਵੀਰੇ ਆ ਕਿਹੜਾ ਟਾਈਮ ਹੈਗਾ ਡਰਿੰਕ ਕਰਨ ਦਾ?
ਲਓ ਚਲੋ ਖੜਿਆ ਜਾਂਦਾ
ਕਮਾਲ ਕਰੀ ਜਾ ਰਿਹਾ ਯਾਰ। ਆਫੀਸਰ ਖੜੇ ਨੇ ਤੂੰ ਉਹਨਾਂ ਸਾਹਮਣੇ ਹੀ ਤੇਰਾ ਝੂਠ ਬੋਲੀ ਜਾਂਦਾ।
ਕੀ ਨਾਮ ਹੈ ਭਾਜੀ?
ਅਮਰਿੰਦਰ ਸਿੰਘ ਹੈ ਜੀ ਮੇਰਾ ਨਾਮ।
ਕੀ ਕਾਰਨ ਕੀ ਹੋਇਆ ਕਿ ਭਾਜੀ ਕੀ ਗੱਲਬਾਤ ਹੋਈ?
ਭਾਜੀ ਡਰਿੰਕ ਕੀਤੀ ਹੋਈ ਹੈਗੀ ਤੇ ਡਰਿੰਕ ਕਰਕੇ ਮੈਂ ਗੱਡੀ ਲੈ
ਉਹ ਹੈਲੋ ਓਏ।
ਫੋਨ ਨਾ ਫੜੋ।
ਮੇਰਾ ਨਾਮ ਅਮਰਿੰਦਰ ਆ ਭਾਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਦੱਸ ਕੀ
ਮੈਂ ਲੀਲਾ ਭੌਂਦੀ ਆ ਮੈਂ ਗੱਡੀ ਕੱਢ ਕੇ ਆ ਰਿਹਾ ਸੀ ਬੱਚੇ ਨੂੰ ਲੈ ਕੇ ਤੇ ਇਹ ਬੰਦੇ ਨੇ ਲਿਆ ਕੇ ਗੱਡੀ ਵਿੱਚ ਮਾਰੀ। ਡਰਿੰਕ ਕੀਤੀ ਵੀ ਆ ਵਿੱਚ ਵੀ ਸਮਾਨ ਪਿਆ ਸਿਗਰਟਾਂ ਵਗੈਰਾ ਲਾਈਟਰ ਵਗੈਰਾ ਸਾਰਾ ਕੁਝ ਵਿੱਚ ਪਿਆ ਕੱਲਾ ਸੀਗਾ
ਇਹ ਇਕੱਲੇ ਸੀ ਭਾਜੀ ਗੱਡੀ 'ਚ? ਇਹ ਕਿੱਧਰੋਂ ਦੀ ਆ ਰਹੇ ਸੀ?
ਉਧਰੋਂ ਹੀ ਆ ਰਿਹਾ ਸੀ ਬਿਲਕੁਲ ਭਾਈ ਧੱਕੇ ਮਾਰ ਰਹੇ ਆ ਪੁਲਿਸ ਮੁਲਾਜ਼ਮਾਂ ਨੂੰ ਸਹੀ ਡੀਲ ਕਰ ਰਿਹਾ ਉਸ ਦਾ।
ਇਹ ਹੁਣ ਵੀ ਬਦਤਮੀਜ਼ੀ ਕਰ ਰਹੇ ਕੋਈ।
ਹਾਂਜੀ ਸਰ ਜੋ ਬੁ- ਬੁਲਟ ਦੇ ਚਲਾਨ ਕੱਟੇ ਕਿੰਨੇ ਚਲਾਨ ਕੱਟੇ ਗਏ ਆ ਤੇ ਕਿਸ ਚੀਜ਼ ਦੇ ਚਲਾਨ ਕੱਟੇ ਗਏ ਆ?
ਅੱਜ ਅਸੀਂ ਨੀਲਾ ਭਵਨ ਨਾਕਾ ਲਾਇਆ ਸੀ ਤੇ ਵੱਖ-ਵੱਖ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ ਜਿਹਦੇ ਵਿੱਚ ਬੁਲਟਾਂ ਨੂੰ ਅ, ਵੱਧ ਤੋਂ ਵੱਧ ਅਸੀਂ ਬੁਲਟ ਮੋਟਰਸਾਈਕਲ ਰੋਕੇ ਜਿਹੜੇ ਕਿ ਪਟਾਕੇ ਮਾਰਦੇ ਸੀ ਜਾਂ ਪਿੱਛੋਂ ਟ੍ਰਿਪ ਰਾਈਡਿੰਗ ਹੁੱਲੜਬਾਜ਼ੀ ਕਰਦੇ ਆ ਰਹੇ ਸੀ ਤੇ ਉਹਨਾਂ ਦੇ ਅਸੀਂ ਕਰੀਬ 15 ਤੋਂ 20 ਚਲਾਨ ਕੱਟੇ ਆ।
ਤੇ ਸਰ ਇੱਕ ਲੀਲਾ ਮੋਹਨ ਇੱਕ ਬੰਦੇ ਨੇ ਸ਼ਰਾਬ ਪੀਤੀ ਹੋਈ ਸੀ ਜੋ ਗੱਡੀ ਚਲਾ ਰਿਹਾ ਸੀ ਉਹ ਕਿਸੇ ਐਕਸੀਡੈਂਟ ਵੀ ਕੀਤਾ ਸੀ ਕਿਸੇ ਵਿਅਕਤੀ ਨਾਲ ਉਹਨੇ ਉਹ ਮਾਮਲਾ ਕੀ ਸੀ?
ਹਾਂ ਚੈਕਿੰਗ ਚੈਕਿੰਗ ਦੌਰਾਨ ਪਿੱਛੋਂ ਇੱਕ ਬਰੀਜ਼ਾ ਗੱਡੀ ਆ ਰਹੀ ਸੀ ਆਪਣਾ। ਸਾਨੂੰ ਕਿਸੇ ਪਬ- ਆਪਣਾ ਪਬਲਿਕ ਮੈਨ ਨੇ ਦੱਸਿਆ ਆਪਣਾ ਵੀ ਇੱਕ ਬਰੀਜ਼ਾ ਗੱਡੀ ਪਿੱਛੇ ਆਪਣਾ ਅ, ਗੱਡੀਆਂ ਨੂੰ ਟੱਚ ਕਰਦੀ ਆ ਰਹੀ ਆ। ਜਦੋਂ ਅਸੀਂ ਮੌਕੇ ਤੇ ਅਸੀਂ ਉਹਨੂੰ ਰੋਕਿਆ ਆਪਣਾ ਤੇ ਚਾਲਕ ਨੂੰ ਨੀਚੇ ਲਾਹਿਆ ਤੇ ਉਹ ਸ਼ਰਾਬੀ ਹਾਲਤ ਦੇ ਵਿੱਚ ਸੀ ਤੇ ਐਲਕੋਮੀਟਰ ਆਈ ਉਹਦੀ ਅਲਕੋਹਲ ਚੈੱਕ ਕੀਤੀ ਗਈ ਤੇ ਉਹਦਾ ਜਿਹੜਾ ਬਣਦਾ ਚਲਾਨ ਸ਼- ਸ਼ਰਾਬ ਦਾ ਤੇ ਆਪਣਾ ਡੇਂਜਰ ਡਰਾਈਵਿੰਗ ਦਾ ਚਲਾਨ ਕੀਤਾ ਗਿਆ।
ਸਰ ਕਿੰਨੀ ਸ਼ਰਾਬ ਪੀਤੀ ਹੋਈ ਸੀ? ਮੀਟਰ ਤੁਸੀਂ ਚੈੱਕ ਕੀਤਾ
ਉਹਦਾ ਅ, ਉਦੋਂ ਆਪਣਾ 200 ਪਲੱਸ ਸ਼ਰਾਬ ਸੀ ਆਪਣਾ ਉਹਦੀ ਜਿਹੜੀ ਪਰਸੈਂਟੇਜ ਸਾਡੀ ਦੱਸਦੀ ਆ ਆਪਣਾ ਮਸ਼ੀਨ 2 2 200 ਪਲੱਸ ਪਰਸੈਂਟੇਜ ਸੀ ਉਹਦੀ।
ਬੰਦਾ ਸਹੀ ਹੈ ਭਾਜੀ ਸੇਫ ਹੈ ਬੰਦਾ?
ਹਾਂ ਬੰਦੇ ਨੂੰ ਅਸੀਂ ਅ, ਸ- ਬੰਦਾ ਗੱਡੀ ਚਲਾਉਣ ਦੇ ਚਾ- ਅ, ਹਾਲਤ ਵਿੱਚ ਨਹੀਂ ਸੀ ਜਿਸ ਨੂੰ ਅਸੀਂ ਮੌਕੇ ਤੇ ਆਪਣਾ ਨਾਲ ਅਸੀਂ ਮ- ਮੁਲਾਜ਼ਮ ਇੱਕ ਹੋਰ ਬਿਠਾ ਕੇ ਮੌਕੇ ਤੇ ਅਸੀਂ ਉਹਨੂੰ ਉਹਦੇ ਐਡਰੈਸ ਵਗੈਰਾ ਪੁੱਛ ਕੇ ਆਪਣਾ ਉਹਨੂੰ ਘਰੇ ਛੱਡ ਕੇ ਉਹਦੀ ਮਾਤਾ ਦੇ ਸਪੋਰਟ ਉਹਦੇ ਮੋਬਾਈਲ ਗੱਡੀ ਦੀ ਚਾਬੀ ਤੇ ਉਹ- ਉਹਨਾਂ ਨੂੰ ਆਪਣਾ ਉਹਦੇ ਪੇਰੈਂਟਸ ਦੇ ਹਵਾਲੇ ਕਰ
ਕਿੱਦਾਂ ਦਾ ਚਲਾਨ ਕੱਟਿਆ ਗਿਆ ਸਰ ਤੁਹਾਡੇ ਵੱਲੋਂ?
ਉਹਦਾ ਆਪਣਾ ਡੇਂਜਰ ਡਰਾਈਵਿੰਗ ਤੇ ਆਪਣਾ ਸ਼ਰਾਬ ਸ਼ਰਾਬ ਦਾ ਚਲਾਨ ਕਰਨਾ ਡਰੰਕ ਐਂਡ ਡਰਾਈਵ ਦਾ ਚਲਾਨ ਕਰਨਾ।
ਠੀਕ ਹੈ।
ਸਰ ਅਕਸਰ ਦੇਖਿਆ ਜਾਂਦਾ ਲੋਕ ਕੀ ਰਾਤ ਵੇਲੇ ਜਾਂ ਦਿਨ ਵੇਲੇ ਕਈ ਬੰਦੇ ਸ਼ਰਾਬ ਵੀ ਜਿੱਦਾਂ ਹੁਣ ਵੀ ਇੱਕ ਮਾਮਲਾ ਆਇਆ ਕੀ ਅਪੀਲ ਕਰਨਾ ਚਾਹੁੰਦੇ ਹੋ ਇਹਨਾਂ ਨੂੰ ਹੁੱਲੜਬਾਜ਼ੀ ਵਾਲਿਆਂ ਨੂੰ?
ਅਸੀਂ ਆਮ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਇੱਕ drink drink and drive drink ਕਰਕੇ ਗੱਡੀਆਂ ਨਾ ਚਲਾਉਣ, ਨਾ ਟੂ ਵੀਲਰ ਚਲਾਉਣ, ਨਾ ਫੋਰ ਵੀਲਰ ਚਲਾਉਣ, ਠੀਕ ਹੈ ਜੀ। ਤੇ ਆਪਣਾ ਜਿਹੜੇ ਟ੍ਰਿਪਲ ਰਾਈਡਿੰਗ ਚਲਾਉਂਦੇ ਨੇ ਜਾਂ ਆਪਣਾ ਮੋਟਰਸਾਈਕਲ ਦੇ ਪਟਾਕੇ ਮਾਰਦੇ ਨੇ, ਉਹਨਾਂ ਨੂੰ ਅਪੀਲ ਆ ਵੀ ਇਹੋ ਜਿਹੀ ਆਪਣਾ ਹਰਕਤ ਨਾ ਕਰਨ। ਜੇ ਨਹੀਂ ਕ- ਹਟਦੇ ਤਾਂ ਇਹਨਾਂ ਦੇ ਅਸੀਂ ਵੱਧ ਤੋਂ ਵੱਧ ਚਲਾਨ ਕੱਟਿਆ। ਠੀਕ ਹੈ।